ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪ ਜੀ ਦੇ ਨਾਲ ਗੁਰਮੁਖੀ 35 ਅੱਖਰਾਂ ਤੋਂ ਇਲਾਵਾ ਜੋ ਪੈਰ ਬਿੰਦੀ ਵਾਲੇ ਅੱਖਰ ਹਨ, ਉਹਨਾਂ ਦੇ ਬਾਰੇ ਵਿਚਾਰ ਸਾਂਝੇ ਕਰਨੇ ਹਨ। ਸੋ ਛੇ ਅੱਖਰ ਹਨ ਪੈਰ ਬਿੰਦੀ ਵਾਲੇ। ਵੈਸੇ ਤਾਂ ਪੰਜ ਮੰਨੇ ਗਏ ਹਨ, ਲੇਕਿਨ ਥੋੜ੍ਹੇ ਹੀ ਸਮਾਂ ਪਹਿਲਾਂ ਲੱਲੇ ਪੈਰ ਬਿੰਦੀ ਵੀ ਵਿੱਚ ਸ਼ਾਮਲ ਹੈ। ਸੋ ਆਓ ਇਹਨਾਂ ਬਾਰੇ ਜਾਣਨਾ ਕਰੀਏ। ਸੋ ਪਹਿਲਾ ਹੈ ਸੱਸੇ ਪੈਰ ਬਿੰਦੀ, ਦੂਸਰਾ ਹੈ ਜੱਜੇ ਪੈਰ ਬਿੰਦੀ, ਤੀਸਰਾ ਹੈ ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਫੱਫੇ ਪੈਰ ਬਿੰਦੀ, ਲੱਲੇ ਪੈਰ ਬਿੰਦੀ। ਸੋ ਇਹਨਾਂ ਛੇ ਅੱਖਰਾਂ ਦੇ ਬਾਰੇ ਆਪ ਜੀ ਨੇ ਬੜੇ ਧਿਆਨ ਪੂਰਵਕ ਸਮਝਣਾ ਹੈ। ਸੋ ਪਹਿਲੀ ਬੇਨਤੀ ਇਹ ਹੈ ਕਿ ਇਹਨਾਂ ਅੱਖਰਾਂ ਦਾ ਉਚਾਰਨ ਪੋਲਾ ਹੁੰਦਾ ਹੈ। ਜਿਵੇਂ 35 ਅੱਖਰ ਊੜੇ ਐੜੇ ਦੇ ਆਪਾਂ ਜਾਣਦੇ ਹਾਂ, ਆਪ ਜੀ ਨੇ ਇੱਕ ਵੀਡੀਓ ਵੀ ਸਰਵਣ ਕੀਤੀ ਸੀ। ਉੱਪਰ ਆਈ ਬਟਨ ਦੇ ਉੱਤੇ ਤੁਸੀਂ ਉਹ ਵੀਡੀਓ ਦਾ ਲਿੰਕ ਦੇਖ ਸਕਦੇ ਹੋ। ਸੋ ਇਹ ਜੋ ਪੈਰ ਵਿੱਚ ਬਿੰਦੀ ਵਾਲੇ ਅੱਖਰ ਹਨ, ਸੋ ਇਹਨਾਂ ਦਾ ਉਚਾਰਨ ਪੋਲਾ ਹੈ। ਵੈਸੇ ਅਸੀਂ ਸੱਸਾ ਬੋਲੀਏ ਤਾਂ ਉਹਦਾ ਉਚਾਰਨ ਹੈ ਸੱਸਾ, ਇਹ ਉਚਾਰਨ ਹੈ। ਪੈਰ ਵਿੱਚ ਬਿੰਦੀ ਲੱਗਣ ਦੇ ਨਾਲ ਦਾ ਉਚਾਰਨ ਹੈ ਸ਼ਸ਼ਾ, ਪੋਲਾ ਜਿਹਾ ਉਚਾਰਨ ਹੈ ਸ਼ਸ਼ਾ। ਬਾਲ ਉਪਦੇਸ਼ ਦੇ ਵਿੱਚ ਤੁਸੀਂ ਇਸ ਤਰ੍ਹਾਂ ਦੇਖੋਗੇ, ਲੱਲੇ ਪੈਰ ਬਿੰਦੀ, ਲੱਲੇ ਪੈਰ ਬਿੰਦੀ ਕੰਨਾ, ਲੱਲਾ। ਸਸੇ ਪੈਰ ਬਿੰਦੀ, ਸਸੇ ਪੈਰ ਬਿੰਦੀ ਕੰਨਾ, ਸ਼ਸ਼ਾ, ਜਜਾ, ਖਖਾ, ਜਜਾ, ਖਖਾ, ਗਗਾ, ਫਫਾ। ਸੋ ਇਹ ਉਚਾਰਨ ਹਨ। ਇੱਕ ਜ਼ਰੂਰੀ ਬੇਨਤੀ ਇਹ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਕਿਤੇ ਵੀ ਕਿਸੇ ਵੀ ਅੱਖਰ ਦੇ ਨਾਲ ਪੈਰ ਵਿੱਚ ਬਿੰਦੀ ਨਹੀਂ ਆਉਂਦੀ। ਸੋ ਇਹ ਆਪ ਜੀ ਨੇ ਬੇਨਤੀ ਦਾ ਧਿਆਨ ਰੱਖਣਾ ਹੈ। ਜਦੋਂ ਵੀ ਬਾਣੀ ਪੜ੍ਹਨੀ ਹੈ, ਨਾ ਤੇ ਸੱਸੇ ਦੇ ਪੈਰ ਵਿੱਚ, ਨਾ ਖੱਖੇ ਦੇ, ਨਾ ਹੀ ਕਿਸੇ ਹੋਰ ਦੇ ਪੈਰ ਦੇ ਵਿੱਚ ਬਿੰਦੀ ਵਾਲਾ ਅੱਖਰ ਉਚਾਰਨ ਨਹੀਂ ਕਰਨਾ ਹੈ। ਸੋ ਸੱਸੇ ਦੇ ਪੈਰ ਬਿੰਦੀ ਸ਼ਾ, ਸੱਸੇ ਪੈਰ ਬਿੰਦੀ ਸ਼ਾ ਬੋਲੇ। ਇੱਕ ਹੈ ਛੱਛਾ, ਉਹ ਥੋੜ੍ਹਾ ਜਿਹਾ ਹਾਰਡ ਹੈ, ਇੰਗਲਿਸ਼ ਵਿੱਚ ਜਿਵੇਂ ਕਹਿ ਦਿੰਦੇ ਹਾਂ, ਥੋੜ੍ਹਾ ਕੱਸ ਕੇ ਬੋਲਿਆ ਜਾਂਦਾ ਹੈ ਛੱਛਾ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਆ ਜਾਵੇ ਤਾਂ ਉਚਾਰਨ ਹੈ ਸ਼ਸ਼ਾ। ਜਿਵੇਂ ਇੰਗਲਿਸ਼ ਦੇ ਵਿੱਚ ਸੱਸੇ ਨੂੰ ਬੋਲਣ ਦਾ ਢੰਗ ਹੈ ਐਸ, ਇਹ ਉਹਨਾਂ ਵਾਸਤੇ ਬੇਨਤੀ ਕਰ ਰਿਹਾ ਹਾਂ ਜੋ ਫੋਰਨ ਦੇ ਵਿੱਚ ਹਨ, ਜਿਹੜੇ ਪੰਜਾਬੀ ਜ਼ਿਆਦਾ ਨਹੀਂ ਜਾਣਦੇ, ਉਹਨਾਂ ਲਈ ਇੱਕ ਉਦਾਹਰਨ ਦੇ ਤੌਰ ਤੇ ਹੈ। ਸੱਸੇ ਪੈਰ ਬਿੰਦੀ SH ਸ਼, ਇਸ ਤਰ੍ਹਾਂ ਉਚਾਰਨ ਹੈ। ਸੋ ਸੱਸਾ ਅਤੇ ਸੱਸੇ ਪੈਰ ਬਿੰਦੀ ਵਾਲੇ ਅੱਖਰ ਵਿੱਚ ਕੀ ਫਰਕ ਹੈ? ਸਾਹਮਣੇ ਤੁਸੀਂ ਦੇਖ ਰਹੇ ਹੋ ਸ਼ਬਦ, ਇਹ ਹੈ ਆਮ ਸੱਸਾ 35 ਅੱਖਰਾਂ ਵਾਲਾ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਵੀ ਆਉਂਦਾ ਹੈ ਸ਼ਬਦ। ਗਲਤੀ ਅਸੀਂ ਇਹ ਕਰਦੇ ਹਾਂ ਕਿ ਉੱਥੇ ਵੀ ਅਸੀਂ ਸ਼ਬਦ ਬੋਲ ਦਿੰਦੇ ਹਾਂ। ਸੱਸੇ ਦੇ ਪੈਰ ਦੇ ਵਿੱਚ ਬਿੰਦੀ ਲੱਗਣ ਦੇ ਨਾਲ ਉਚਾਰਨ ਬਣੇਗਾ ਸ਼ਬਦ। ਸੋ ਇਹ ਫਰਕ ਹੈ। ਜਿਵੇਂ ਹੋਰ ਸਮਝ ਲਈਏ, ਸਹਿਰ ਆਮ ਹੈ ਸ਼ਹਿਰ, ਸਾਹ ਸ਼ਾਹ, ਸੇਰ ਸ਼ੇਰ। ਮੀਨਿੰਗ ਸਾਰਿਆਂ ਦਾ ਇੱਕੋ ਹੀ ਹੈ, ਅਰਥ ਇੱਕੋ ਹੀ ਹਨ। ਲੇਕਿਨ ਬੇਨਤੀ ਇਹ ਹੈ ਕਿ ਗੁਰਬਾਣੀ ਦੇ ਵਿੱਚ ਸ਼ਬਦ, ਸਹਿਰ, ਸਾਹ, ਸੇਰ ਇਸ ਤਰ੍ਹਾਂ ਬੋਲਣਾ ਹੈ। ਸੱਸੇ ਪੈਰ ਬਿੰਦੀ ਆਵਾਜ਼ ਕੱਢਣ ਦੇ ਨਾਲ ਮੂੰਹ ਦੇ ਵਿੱਚੋਂ ਹਵਾ ਇੱਕਦਮ ਬਾਹਰ ਨੂੰ ਨਿਕਲਦੀ ਹੈ, ਸ਼। ਇਸ ਤਰ੍ਹਾਂ ਆਪ ਜੀ ਨੇ ਸਮਝਣਾ ਹੈ। ਸੋ ਅਗਲਾ ਅੱਖਰ ਹੈ ਜੱਜੇ ਪੈਰ ਬਿੰਦੀ। ਸੋ ਇਹਦਾ ਉਚਾਰਨ ਹੈ ਜ। ਦੂਸਰਾ ਹੈ ਜੱਜਾ, 35 ਅੱਖਰਾਂ ਵਾਲਾ ਅੱਖਰ ਹੈ ਜੱਜਾ, ਇਹ ਹੈ ਜਜਾ, ਪੋਲਾ ਜਿਹਾ। ਇਹਦਾ ਉਚਾਰਨ ਕਰਨ ਲੱਗਿਆਂ ਦੰਦ ਅਤੇ ਜੀਭ ਦੇ ਵਿੱਚ ਹਵਾ ਜਿਹੜੀ ਹੈ ਰੁਕ ਕੇ ਉਚਾਰਨ ਨਿਕਲਣਾ ਹੈ, ਜਜਾ, ਜਜਾ। ਸੋ ਉਚਾਰਨ ਕਰਕੇ ਆਪ ਜੀ ਦੇਖ ਸਕਦੇ ਹੋ, ਦੰਦ ਅਤੇ ਜੀਭ ਦੇ ਵਿਚਕਾਰ ਹੀ ਹਵਾ ਇਕੱਠੀ ਹੁੰਦੀ ਹੈ, ਜਜਾ। ਪੋਲਾ ਜਿਹਾ ਉਚਾਰਨ ਹੈ ਜਜਾ। ਜਿਵੇਂ 35 ਅੱਖਰਾਂ ਦਾ ਜੱਜਾ ਹੋਵੇ ਤਾਂ ਉਹਦਾ ਉਚਾਰਨ ਹੈ ਸੱਸਾ ਜੱਜੇ ਕੰਨਾ ਸਜਾ। ਜੱਜੇ ਪੈਰ ਬਿੰਦੀ ਲੱਗਣ ਦੇ ਨਾਲ ਉਚਾਰਨ ਹੁੰਦਾ ਹੈ ਸਜਾ, ਪੋਲਾ ਜਿਹਾ ਜੱਜਾ ਹੈ। 35 ਅੱਖਰਾਂ ਵਾਲਾ ਜੱਜਾ ਹੈ ਜ਼ਿੰਦਗੀ। ਸੋ ਜਦੋਂ ਪੈਰ 'ਚ ਬਿੰਦੀ ਲੱਗ ਜਾਵੇਗੀ ਤਾਂ ਉਚਾਰਨ ਹੋਵੇਗਾ ਜ਼ਿੰਦਗੀ, ਜ਼ਿੰਦਗੀ। ਇਸੇ ਤਰ੍ਹਾਂ ਹੈ ਜ਼ਮੀਨ, ਪੂਰੇ ਜੱਜੇ ਦੇ ਨਾਲ। ਜੱਜੇ ਪੈਰ ਬਿੰਦੀ ਲੱਗਣ ਦੇ ਨਾਲ ਪੋਲਾ ਜਿਹਾ ਜੱਜੇ ਦਾ ਆਵਾਜ਼ ਨਿਕਲਣੀ ਹੈ, ਜ਼ਮੀਨ, ਜ਼ਮੀਨ। ਸੋ ਇਹ ਢੰਗ ਹੈ ਆਪ ਜੀ ਨੇ ਸਮਝਿਆ ਹੈ। ਸੋ ਅਗਲਾ ਅੱਖਰ ਹੈ ਖੱਖੇ ਪੈਰ ਬਿੰਦੀ। ਇਹਦਾ ਉਚਾਰਨ ਹੈ ਖਾ।
ਖਖਾ। ਸੋ ਇਹਦਾ ਉਚਾਰਨ ਕਰਨ ਲੱਗਿਆਂ ਜੀਭ ਦਾ ਪਿਛਲਾ ਹਿੱਸਾ ਜੋ ਹੈ ਉੱਪਰ ਵੱਲ ਨੂੰ ਕਰਕੇ ਬਾਹਰ ਨੂੰ ਆਵਾਜ਼ ਕੱਢਣੀ ਹੈ, ਜਿਵੇਂ ਖ, ਖੱਖਾ। 35 ਅੱਖਰਾਂ ਵਾਲਾ ਖੱਖਾ ਉਚਾਰਨ ਕਰਦੇ ਹਾਂ ਤਾਂ ਪੂਰੀ ਆਵਾਜ਼ ਨਿਕਲਦੀ ਹੈ ਖੱਖਾ, ਲੇਕਿਨ ਇਹ ਹੈ ਖਖਾ, ਖਖਾ। ਖਰਾਸ਼ ਦੀ ਆਵਾਜ਼ ਆਏਗੀ ਗਲੇ ਦੇ ਵਿੱਚੋਂ। ਸੋ ਇਹ ਇਹਦੀ ਨਿਸ਼ਾਨੀ ਹੈ ਆਵਾਜ਼ ਕੱਢਣ ਦੀ। ਉਦਾਹਰਣ ਦੇ ਵਜੋਂ 35 ਅੱਖਰਾਂ ਵਾਲਾ ਖੱਖਾ ਵਰਤ ਕੇ ਖੱਖਾ ਬੱਬਾ ਰਾਰਾ ਖਬਰ। ਜਦੋਂ ਖੱਖੇ ਪੈਰ ਬਿੰਦੀ ਹੋਵੇਗੀ ਤਾਂ ਉਚਾਰਨ ਹੋਵੇਗਾ ਖਬਰ। ਇਸੇ ਤਰ੍ਹਾਂ ਪੂਰੇ ਖੱਖੇ ਦੇ ਨਾਲ ਉਚਾਰਨ ਹੈ ਖਾਲਸਾ। ਸੋ ਦੂਸਰਾ ਹੈ ਖੱਖੇ ਪੈਰ ਬਿੰਦੀ ਖਾਲਸਾ। ਇਹ ਫਾਰਸੀ ਭਾਸ਼ਾ ਦੇ ਸ਼ਬਦ ਹਨ ਖੱਖੇ ਪੈਰ ਬਿੰਦੀ ਵਾਲੇ। ਇਹ ਵੀ ਫਾਰਸੀ ਭਾਸ਼ਾ ਦਾ ਸ਼ਬਦ ਹੈ ਖਾਲਸ, ਖਾਲਸਾ। ਸੋ ਅੱਗੇ ਇੱਕ ਹੋਰ ਉਦਾਹਰਣ ਹੈ ਖਤਰਾ। ਪੂਰਾ ਖੱਖਾ ਹੈ ਖਤਰਾ, ਤੇ ਇਹੀ ਜਦੋਂ ਪੈਰ ਬਿੰਦੀ ਆਵੇਗੀ ਤਾਂ ਉਚਾਰਨ ਹੋਣਾ ਹੈ ਖਤਰਾ, ਖਤਰਾ। ਪੋਲਾ ਜਿਹਾ ਖੱਖਾ ਹੈ, ਬਿੰਦੀ ਦੇ ਨਾਲ ਉਚਾਰਨ ਪੋਲਾ ਹੋਣਾ ਹੈ ਖੱਖੇ ਦਾ। ਸੋ ਅਗਲਾ ਅੱਖਰ ਹੈ ਗੱਗੇ ਪੈਰ ਬਿੰਦੀ। 35 ਅੱਖਰਾਂ ਵਾਲਾ ਗੱਗਾ ਹੈ ਗੱਗਾ ਕੱਸ ਕੇ, ਲੇਕਿਨ ਇਹਦਾ ਹੈ ਗਗਾ, ਇਸ ਤਰ੍ਹਾਂ ਹੈ। ਆਵਾਜ਼ ਦਾ ਢੰਗ ਤਾਂ ਕੱਢਣ ਦਾ ਖੱਖੇ ਦੇ ਵਾਂਗ ਹੀ ਹੈ, ਖੱਖੇ ਪੈਰ ਬਿੰਦੀ ਦੇ ਖੱਖਾ। ਇਹਦਾ ਉਚਾਰਨ, ਗੱਗੇ ਪੈਰ ਬਿੰਦੀ ਦਾ ਉਚਾਰਨ ਵੀ ਜੀਭ ਦਾ ਪਿਛਲਾ ਹਿੱਸਾ ਹੀ ਉੱਪਰ ਨੂੰ ਜਾਣਾ ਹੈ ਤਾਲੂ ਵੱਲ ਨੂੰ। ਸੋ ਇਹਦਾ ਫਰਕ ਇਹ ਹੈ ਕਿ ਇੱਥੇ ਕੰਬਣ ਪੈਦਾ ਹੋਵੇਗੀ ਕਿ ਕੰਬੇਗੀ ਥੋੜ੍ਹੀ ਆਵਾਜ਼ ਗਗਾ, ਜਿਵੇਂ ਪਾਣੀ ਦਾ ਕੋਈ ਗਰਾਰਾ ਕਰੇ ਮੂੰਹ ਦੇ ਵਿੱਚ ਪਾ ਕੇ ਗਰ ਗਰ ਦੀ ਆਵਾਜ਼ ਆਉਂਦੀ ਹੈ, ਇਸੇ ਤਰ੍ਹਾਂ ਆਵਾਜ਼ ਨਿਕਲੇਗੀ ਗਗਾ। ਪੋਲਾ ਜਿਹਾ ਉਚਾਰਨ ਹੈ, ਪੂਰਾ ਗੱਗਾ ਨਹੀਂ ਕਹਿਣਾ ਹੈ। ਸੋ ਉਦਾਹਰਨ ਦੇ ਤੌਰ ਦੇ ਉੱਤੇ ਗੱਗੇ ਔਂਕੜ ਲੱਲੇ ਕੰਨਾ ਮੰਮਾ ਗੁਲਾਮ, ਇਹ ਜਦੋਂ ਗੱਗੇ ਪੈਰ ਬਿੰਦੀ ਲੱਗੇਗੀ ਤਾਂ ਉਚਾਰਨ ਹੋਣਾ ਹੈ ਗੁਲਾਮ। ਇਸੇ ਤਰ੍ਹਾਂ ਗੈਰ, ਗੈਰ, ਗਲਤ, ਗਲਤ। ਇੱਕ ਪਾਸੇ ਪੂਰਾ ਗੱਗਾ ਹੈ ਗਲਤ, ਇੱਕ ਪਾਸੇ ਗੱਗੇ ਪੈਰ ਬਿੰਦੀ ਹੈ ਗਲਤ। ਸੋ ਆਪ ਜੀ ਨੇ ਇਹ ਉਚਾਰਨ ਧਿਆਨ ਨਾਲ ਸਮਝਣਾ ਹੈ। ਸੋ ਅਗਲਾ ਅੱਖਰ ਹੈ ਫੱਫੇ ਪੈਰ ਬਿੰਦੀ। 35 ਅੱਖਰਾਂ ਦਾ ਫੱਫਾ ਹੈ ਫੱਫਾ, ਪੂਰੇ ਬੁੱਲ ਜੁੜਨਗੇ। ਉਦਾਹਰਨ ਦੇ ਤੌਰ ਦੇ ਉੱਤੇ ਪੱਪੇ ਵਾਲੀ ਲਾਈਨ ਬੋਲੋ, ਫੱਫਾ, ਬੱਬਾ, ਭੱਬਾ, ਮੰਮਾ। ਆਪ ਜੀ ਨੋਟ ਕਰਿਓ, ਬੁੱਲ ਜਿਹੜੇ ਨੇ ਦੋਵੇਂ ਆਪਸ ਦੇ ਵਿੱਚ ਜੁੜਨਗੇ। ਲੇਕਿਨ ਜੋ ਫੱਫੇ ਪੈਰ ਬਿੰਦੀ ਹੈ, ਇਹਦੇ ਵਿੱਚ ਆਪਾਂ ਦੋਵੇਂ ਬੁੱਲਾਂ ਨੂੰ ਜੁੜਨ ਨਹੀਂ ਦੇਣਾ ਹੈ। ਇਹਦੀ ਆਵਾਜ਼ ਕੱਢਣ ਵਾਸਤੇ ਜੋ ਉੱਪਰਲੇ ਦੰਦ ਹਨ, ਹੇਠਲੇ ਵਾਲੇ ਬੁੱਲਾਂ ਦੇ ਨਾਲ ਲੱਗਣਗੇ। ਫਫਾ, ਫਾ, ਇਸ ਤਰ੍ਹਾਂ ਹੈ। ਆਪ ਜੀ ਕੱਢ ਕੇ ਦੇਖ ਸਕਦੇ ਹੋ। ਉੱਪਰਲੇ ਦੰਦ ਜੇਕਰ ਥੱਲੜੇ ਬੁੱਲਾਂ ਦੇ ਨਾਲ ਲੱਗਦੇ ਹਨ ਤਾਂ ਫੱਫੇ ਦੇ ਪੈਰ ਦੇ ਵਿੱਚ ਬਿੰਦੀ ਦੀ ਆਵਾਜ਼ ਹੈ। ਇੰਗਲਿਸ਼ ਦੇ ਵਿੱਚ ਸਮਝਣ ਵਾਸਤੇ 35 ਅੱਖਰਾਂ ਦਾ ਫੱਫਾ ਬਿਨਾਂ ਬਿੰਦੀ ਤੋਂ PH ਦੇ ਨਾਲ ਲਿਖਿਆ ਜਾਂਦਾ ਹੈ। ਜੋ ਫੱਫੇ ਪੈਰ ਬਿੰਦੀ ਹੈ, ਉਹਨੂੰ F ਦੇ ਨਾਲ ਲਿਖਦੇ ਹਨ, ਫ। ਸੋ ਇਹ ਵੀ ਇੱਕ ਉਦਾਹਰਣ ਹੈ। ਦੱਦਾ, ਫੱਫਾ, ਤੱਤਾ, ਰਾਰਾ, ਦਫ਼ਤਰ। ਜੋ ਫੱਫੇ ਪੈਰ ਬਿੰਦੀ ਹੈ, ਉਹਦਾ ਉਚਾਰਨ ਹੈ ਦਫ਼ਤਰ। ਆਵਾਜ਼ ਬਾਹਰ ਨੂੰ ਆਉਂਦੀ ਹੈ ਫ, ਫਸਲ। ਇਸੇ ਤਰ੍ਹਾਂ ਫਕੀਰ, ਪੂਰੇ ਫੱਫੇ ਨਾਲ ਹੈ ਫਕੀਰ, ਫੱਫੇ ਪੈਰ ਬਿੰਦੀ ਦੇ ਵਿੱਚ ਹੈ ਉਚਾਰਨ ਫਕੀਰ। ਸੋ ਅਗਲੇ ਆਖਰੀ ਜੋ ਅੱਖਰ ਹੈ ਲੱਲੇ ਪੈਰ ਬਿੰਦੀ ਦਾ, ਪੂਰਾ ਲੱਲਾ ਹੈ ਉਚਾਰਨ ਲੱਲਾ, ਅਤੇ ਜੋ ਬਿੰਦੀ ਦੇ ਨਾਲ ਹੈ ਉਹਦਾ ਉਚਾਰਨ ਹੈ ਲਲਾ, ਲਾ। ਜੀਭ ਨੂੰ ਪਿਛਾਂਹ ਨੂੰ ਕਰਕੇ ਤਾਲੂ ਦੇ ਵਿਚਕਾਰ ਲਗਾਉਣਾ ਹੁੰਦਾ ਹੈ। ਲ, ਜਿਵੇਂ ਜੀਭ ਨੂੰ ਪੁੱਠੀ ਕਰਨਾ ਵੀ ਕਹਿੰਦੇ ਹਨ, ਜੀਭ ਪੁੱਠੀ ਹੋ ਜਾਂਦੀ ਇਹਨੂੰ ਬੋਲਣ ਲੱਗਿਆਂ। ਜਦੋਂ ਅਸੀਂ 35 ਅੱਖਰਾਂ ਵਾਲਾ ਲੱਲਾ ਬੋਲਦੇ ਹਾਂ ਤਾਂ ਤਾਲੂ ਦੇ ਅਗਲੇ ਪਾਸੇ ਲੱਗਦੀ ਹੈ ਜ਼ਬਾਨ ਜਾ ਕੇ, ਲੱਲਾ, ਕੱਸ ਕੇ। ਜਦੋਂ ਪੋਲਾ ਬੋਲਣਾ ਹੈ ਪੈਰ ਵਿੱਚ ਬਿੰਦੀ, ਤਾਂ ਤਾਲੂ ਦੇ ਵਿਚਕਾਰ ਵਾਲੇ ਪਾਸੇ ਨੂੰ ਜ਼ਬਾਨ ਪੁੱਠੀ ਹੋਵੇਗੀ, ਲਲਾ। ਸੋ ਇਹ ਉਦਾਹਰਨ ਦੇ ਤੌਰ ਤੇ ਸਮਝਣ ਵਾਸਤੇ ਮੈਲਾ, ਲੱਲੇ ਦੇ ਪੈਰ ਵਿੱਚ ਬਿੰਦੀ ਲੱਗਣ ਦੇ ਨਾਲ ਪੋਲੀ ਜਿਹੀ ਆਵਾਜ਼ ਨਿਕਲਣੀ ਹੈ ਲੱਲੇ ਦੀ, ਮੈਲਾ। ਇਸੇ ਤਰ੍ਹਾਂ ਦਲ, ਪੂਰਾ ਲੱਲਾ ਹੈ ਦਲ, ਦਲ, ਪੂਰੇ ਲੱਲੇ ਦਾ ਉਚਾਰਨ ਹੈ ਗੋਲਾ, ਅਤੇ ਪੈਰ ਦੇ ਵਿੱਚ ਬਿੰਦੀ ਲੱਗਣ ਦੇ ਨਾਲ ਗੋਲਾ, ਗੋਲਾ। ਸੋ ਦੁਬਾਰਾ ਬੇਨਤੀ ਹੈ, ਸੋ ਇਹ ਜੋ ਸ਼ਬਦ ਹਨ ਪੈਰ ਬਿੰਦੀ ਵਾਲੇ, ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਇਹਨਾਂ ਦੀ ਵਰਤੋਂ ਕੀਤੀ ਹੈ। ਸੋ ਇਹਨਾਂ ਦੀ ਹੋਂਦ ਵਿਦਵਾਨਾਂ ਵੱਲੋਂ ਦੱਸਿਆ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਸਮੇਂ ਤੋਂ ਹੋਂਦ ਵਿੱਚ ਆਏ ਹਨ। ਜ਼ਫਰਨਾਮਾ ਅਤੇ ਭਾਈ ਨੰਦ ਲਾਲ ਜੀ ਦੀਆਂ ਰਚਨਾਵਾਂ ਦੇ ਵਿੱਚ ਇਹਨਾਂ ਦਾ ਉਚਾਰਨ ਅਤੇ ਵਰਤੋਂ ਮਿਲਦੀ ਹੈ।
ਸੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਦਰ ਕਿਤੇ ਵੀ ਆਪ ਜੀ ਨੇ ਬਿੰਦੀ ਵਾਲੇ ਅੱਖਰਾਂ ਦਾ ਉਚਾਰਨ ਨਹੀਂ ਕਰਨਾ ਹੈ। ਸੋ ਆਪ ਜੀ ਨੇ ਇਹਨਾਂ ਸ਼ਬਦਾਂ ਨੂੰ ਸਿੱਖਣਾ ਹੈ, ਹੋਰ ਸੰਗਤਾਂ ਤੱਕ ਸਾਂਝਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।